ਐਸੀ ਪਰਉਪਕਾਰ ਕਮਾਇਆ, ਅੰਗ ਲਾ ਕੇ ਲੈਣੇ ਨੂੰ ਗੁਰੂ ਅੰਗਦ ਦੇਵ ਬਣਾਇਆ। ਕੀਤੀ ਬਹਿਸ ਮਦੀਨੇ ਅੰਦਰ ਲੋਕ ਅਤਿਆਚਾਰੀ, ਰੱਖੀ ਲਾਜ ਸੇਵਕਾਂ ਦੀ, ਰੱਖੀ ਲਾਜ ਸੇਵਕਾਂ ਦੀ, ਇਹ ਕਰਦਾ ਦਾਸ ਮਰਾਰੀ। ਤੀਜੇ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਬੌਲੀ ਨਾਮ ਕਰਾਇਆ। ਚੌਥੇ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਤਾਲ ਬਣਵਾਇਆ। ਪੰਜਵੇਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਰਚਾਇਆ। ਛੇਵੇਂ ਗੁਰੂ ਹਰਗੋਬਿੰਦ ਜੀ ਨੇ ਤੇਗ ਨਾਲ ਕਈ ਜ਼ੁਲਮੀ ਸੀ ਮਾਰੇ। ਸਤਵੇਂ ਗੁਰੂ ਹਰਿ ਰਾਏ ਜੀ ਨੇ ਮਾਲਵੇ ਨੂੰ ਭਾਗ ਲਗਾਇਆ। ਅੱਠਵੇਂ ਗੁਰੂ ਹਰਕ੍ਰਿਸ਼ਨ ਜੀ ਨੇ ਗੂੰਗਿਆਂ ਤੋਂ ਅਰਥ ਕਰਾਏ। ਨੌਵੇਂ ਗੁਰੂ ਤੇਗ ਬਹਾਦਰ ਨੇ ਜਾ ਕੇ ਦਿੱਲੀ ਸੀਸ ਕਟਾਇਆ। ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਹਿੰਦ ਦੀ ਖਾਤਰ ਸਾਰਾ ਸਰਬੰਸ ਲਟਾਇਆ। ਰੱਖੀ ਲਾਜ ਸੇਵਕਾਂ ਦੀ, ਕਰਦਾ ਅਰਦਾਸ ਕਰਦਾ ਅਰਜ ਮਰਾਰੀ। ਅੱਜ ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ, ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ।
ਵਾਹਿਗੁਰੂ।
ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ ਜੀ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ। ਅਨਬੋਲਤ ਮੇਰੀ ਬਿਰਥਾ ਜਾਣੀ, ਅਨਬੋਲਤ ਮੇਰੀ
ਬਿਰਥਾ ਜਾਣੀ,
ਆਪਣਾ ਨਾਮ ਜਪਾਇਆ ਜੀ, ਅੱਜ ਦਿਨ ਵਡਭਾਗੀ ਆਇਆ।
ਦਿਨ ਵਡਭਾਗੀ
ਆਇਆ ਜੀ, ਅੱਜ ਦਿਨ ਵਡਭਾਗੀ ਆਇਆ। ਦੁੱਖ ਨਾਠੇ ਸੁਖ ਸਹਿਜ ਦੁੱਖ ਨਾਠੇ ਸੁਖ ਸਹਿਜ ਆਨੰਦ ਆਨੰਦ ਗੁਣ ਗਾਇਆ ਜੀ, ਅੱਜ ਦਿਨ ਵਡਭਾਗੀ ਆਇਆ।
ਸਮਾਏ, ਸਮਾਏ,
ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ। ਬਾਹਾਂ ਪਕੜ ਕੱਢ ਲੀਨੇ ਆਪਣੇ, ਬਾਹਾਂ ਪਕੜ ਕੱਢ ਲੀਨੇ ਗ੍ਰਹਿ ਅੰਧ ਕੂਪ ਤੇ ਪਾਇਆ ਜੀ, ਅੱਜ ਦਿਨ ਵਡਭਾਗੀ।
ਆਪਣੇ,
ਵਾਹਿਗੁਰੂ ਵਾਹਿਗੁਰੂ।
ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ। ਕਉ ਨਾਨਕ ਗੁਰ ਬੰਧਨ ਕਾਟੇ, ਕਉ ਨਾਨਕ ਗੁਰ ਕਉ ਨਾਨਕ ਗੁਰ ਬੰਧਨ ਕਾਟੇ, ਕਉ ਨਾਨਕ ਗੁਰ ਬਿਸਰਤ ਆਨ ਮਲਾਇਆ ਜੀ, ਅੱਜ ਦਿਨ ਵਡਭਾਗੀ ਆਇਆ।
ਬੰਧਨ ਕਾਟੇ, ਬੰਧਨ ਕਾਟੇ,
ਵਾਹਿਗੁਰੂ।
ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ